ਨਿਸ਼ਾ ਦੀ ਦਰਾਣੀ ਆਪਣੇ ਪੇਕੇ ਗਈ ਸੀ ਤੇ ਉਸ ਦੇ ਦਿਉਰ ਦੀ ਦੇਖਭਾਲ ਉਸ 'ਤੇ ਛੱਡ ਗਈ। ਨਿਸ਼ਾ ਜਦੋਂ ਆਪਣੇ ਦਿਉਰ ਦੇ ਨਾਲ ਰਾਤ ਵਿੱਚ ਇਕੱਲੀ ਸੀ ਤਾਂ ਘਰ ਵਿੱਚ ਉਸ ਦੀ ਉਮਰ 40 ਕੁ ਸਾਲ ਸੀ, ਪਰ ਉਸ ਦਾ ਫਿਗਰ ਬਹੁਤ ਹੀ ਸੋਹਣਾ ਸੀ। ਹਾਲੇ ਕੋਈ ਬੱਚਾ ਨਹੀਂ ਸੀ ਤੇ ਉਸ ਦਾ ਘਰ ਵਾਲਾ ਦੂਜੇ ਸ਼ਹਿਰ ਵਿੱਚ ਨੌਕਰੀ ਕਰਦਾ ਸੀ। ਤਨਖਾਹ ਚੰਗੀ ਨਾ ਹੋਣ ਕਰਕੇ ਉਹ ਉਸ ਨੂੰ ਨਾਲ ਨਹੀਂ ਲੈ ਕੇ ਜਾ ਸਕਿਆ, ਕਿਉਂਕਿ ਉਹ ਮੁੰਡਿਆਂ ਦੇ ਨਾਲ ਕਮਰੇ ਵਿੱਚ ਰਹਿੰਦਾ ਸੀ। ਨਿਸ਼ਾ ਵੇਖਣ ਨੂੰ ਬਹੁਤ ਸੋਹਣੀ ਸੀ, ਪਰ ਉਹ ਆਪਣੇ ਆਪ ਨੂੰ ਸੰਵਾਰਨ 'ਤੇ ਧਿਆਨ ਦਿੰਦੀ। ਉਹ ਆਪਣੇ ਦਿਉਰ ਰਵੀ ਅਤੇ ਉਸ ਦੀ ਘਰਵਾਲੀ ਦੇ ਨਾਲ ਬੀਕਾਨੇਰ ਵਿੱਚ ਰਹਿੰਦੀ ਸੀ। ਉਸ ਦਾ ਘਰਵਾਲਾ ਛੁੱਟੀਆਂ ਵਿੱਚ ਘੱਟ ਹੀ ਆਉਂਦਾ ਸੀ, ਕਿਉਂਕਿ ਉਸ ਨੂੰ ਛੁੱਟੀਆਂ ਮਿਲਦੀਆਂ ਹੀ ਘੱਟ ਸੀ, ਇਸ ਲਈ ਉਹ ਘਰੇ ਘੱਟ ਹੀ ਆਉਂਦਾ, ਪਰ ਫੋਨ 'ਤੇ ਦਿਲ ਭਰ ਕੇ ਗੱਲਾਂ ਕਰਦੇ। ਨਿਸ਼ਾ ਆਪਣੀ ਦਰਾਣੀ ਨਾਲ ਉਸ ਦੇ ਘਰਵਾਲੇ ਨਾਲ ਗੱਲਾਂ ਕਰ ਲੈਂਦੀ, ਪਰ ਉਸ ਦੀ ਕਮੀ ਉਸ ਨੂੰ ਬਹੁਤ ਸਤਾਉਂਦੀ ਸੀ। ਉਹ ਜਵਾਨ ਸੀ ਤੇ ਉਸ ਦਾ ਵੀ ਦਿਲ ਕਰਦਾ ਸੀ ਕਿ ਆਪਣੇ ਘਰਵਾਲੇ ਦੇ ਨਾਲ ਜਾਵੇ, ਕਿਉਂਕਿ ਰਾਤ ਨੂੰ ਦਿਉਰ ਦੇ ਕਮਰੇ ਵਿੱਚੋਂ ਬੜੀਆਂ ਆਵਾਜ਼ਾਂ ਆਉਂਦੀਆਂ ਸੀ। ਵਾਰ ਦੀ ਗੱਲ ਹੈ, ਜਦੋਂ ਉਸ ਦੀ ਪਿੱਠ ਵਿੱਚ ਬਹੁਤ ਦਰਦ ਹੋ ਰਿਹਾ ਸੀ ਤਾਂ ਉਸ ਨੇ ਆਪਣੇ ਦਿਉਰ ਨੂੰ ਆਵਾਜ਼ ਮਾਰੀ ਤਾਂ ਉਸ ਨੇ ਕਿਹਾ, "ਭਾਬੀ, ਮੈਂ ਮਾਲਿਸ਼ ਕਰ ਦਿੰਨਾ, ਸ਼ਾਇਦ ਤੁਹਾਨੂੰ ਆਰਾਮ ਮਿਲ ਜਾਵੇ।" ਤਾਂ ਨਿਸ਼ਾ ਨੇ ਕਿਹਾ, "ਹਾਂ, ਕਰ ਦੇ।" ਉਸ ਨੇ ਮਾਲਿਸ਼ ਸ਼ੁਰੂ ਕਰ ਦਿੱਤੀ ਤੇ ਉਸ ਨੂੰ ਬਹੁਤ ਆਰਾਮ ਮਿਲ ਰਿਹਾ ਸੀ, ਪਰ ਪਤਾ ਨਹੀਂ ਕਿਉਂ ਜਿਹੜੀ ਅੱਗ ਨੂੰ ਦੱਬੀ ਬੈਠੀ ਸੀ, ਉਹ ਸੁਲਗਣ ਲੱਗੀ। ਉਸ ਨੇ ਸਮਝਿਆ ਦਿਉਰ ਦਾ ਵਿਆਹ ਹੋਇਆ। ਉਸ ਦਿਨ ਤਾਂ ਨਿਸ਼ਾ ਨੇ ਆਪਣੇ ਆਪ ਨੂੰ ਸਮਝਾ ਲਿਆ ਸੀ। ਉਹ ਤੜਫ ਰਹੀ ਸੀ, ਪਰ ਇੱਕ ਦਿਨ ਅਚਾਨਕ ਉਸ ਦੇ ਦਿਉਰ ਦੀ ਘਰਵਾਲੀ ਰੇਖਾ ਨੂੰ ਪੇਕੇ ਜਾਣਾ ਪਿਆ, ਕਿਉਂਕਿ ਉਸ ਦੇ ਪਿਓ ਦੀ ਸਿਹਤ ਠੀਕ ਨਹੀਂ ਸੀ। ਰੇਖਾ ਆਪਣੇ ਪੇਕੇ ਜਾ ਰਹੀ ਸੀ। ਹੁਣ ਘਰ ਵਿੱਚ ਨਿਸ਼ਾ ਅਤੇ ਉਸ ਦਾ ਦਿਉਰ ਹੀ ਸੀ। ਰੇਖਾ ਨੇ ਨਿਸ਼ਾ ਨੂੰ ਕਿਹਾ, "ਦੀਦੀ, ਮੈਂ ਤੁਹਾਨੂੰ ਇਹਨਾਂ ਬਾਰੇ ਫੋਨ 'ਤੇ ਸਭ ਦੱਸ ਦੂੰਗੀ, ਤੁਸੀਂ ਬਸ ਘਰ ਦਾ ਧਿਆਨ ਰੱਖਿਓ ਤੇ ਇਹਨਾਂ ਨੂੰ ਰੋਟੀ ਦੇ ਦਿਓ।" ਇਹ ਕਹਿ ਕੇ ਉਹ ਚਲੀ ਗਈ ਸੀ ਤੇ ਰਾਤ ਨੂੰ ਜਦੋਂ ਉਸ ਦਾ ਦਿਉਰ ਦਫ਼ਤਰੋਂ ਘਰ ਆਇਆ ਤਾਂ ਨਿਸ਼ਾ ਕੁਝ ਕੰਮ ਕਰ ਰਹੀ ਸੀ। ਉਸ ਦੇ ਦਿਉਰ ਨੇ ਦੇਖਿਆ ਹੀ ਨਹੀਂ ਤੇ ਸਿੱਧਾ ਆਪਣੇ ਕਮਰੇ ਵਿੱਚ ਬਣੇ ਬਾਥਰੂਮ ਵਿੱਚ ਨਹਾਉਣ ਲਈ ਚਲਾ ਗਿਆ। ਕੁਝ ਦੇਰ ਬਾਅਦ ਉਹ ਆਪਣੀ ਘਰਵਾਲੀ ਨੂੰ ਉੱਚੀ-ਉੱਚੀ ਆਵਾਜ਼ਾਂ ਮਾਰ ਰਿਹਾ ਸੀ, ਕਿਉਂਕਿ ਬਾਥਰੂਮ ਵਿੱਚੋਂ ਤੌਲੀਆ ਲੈ ਕੇ ਜਾਣਾ ਹੀ ਭੁੱਲ ਗਿਆ ਸੀ। ਨਿਸ਼ਾ ਸਮਝ ਗਈ ਕਿ ਸ਼ਾਇਦ ਰਵੀ ਨੂੰ ਯਾਦ ਹੀ ਨਹੀਂ ਕਿ ਨਿਸ਼ਾ ਤਾਂ ਪੇਕੇ ਗਈ ਹੋਈ ਹੈ। ਉਹ ਜਲਦੀ ਨਾਲ ਤੌਲੀਆ ਲੈ ਕੇ ਉੱਥੇ ਪਹੁੰਚੀ ਤੇ ਜਿੱਦਾਂ ਹੀ ਦਰਵਾਜ਼ਾ ਖੜਕਾਇਆ, ਰਵੀ ਨੇ ਉਸ ਨੂੰ ਰੇਖਾ ਸਮਝ ਕੇ ਅੰਦਰ ਬਾਥਰੂਮ ਵਿੱਚ ਖਿੱਚ ਲਿਆ। ਨਿਸ਼ਾ ਨੇ ਉਸ ਤੋਂ ਹੱਥ ਛੁਡਾਉਣ ਦੀ ਪੂਰੀ ਕੋਸ਼ਿਸ਼ ਕੀਤੀ, ਪਰ ਉਹ ਪੂਰੀ ਤਰ੍ਹਾਂ ਭਿੱਜ ਗਈ ਸੀ। ਉਸ ਨੂੰ ਬਹੁਤ ਸ਼ਰਮ ਆ ਰਹੀ ਸੀ। ਉਸ ਦੇ ਦਿਉਰ ਨੇ ਜਿੱਦਾਂ ਹੀ ਨਿਸ਼ਾ ਦੀ ਆਵਾਜ਼ ਸੁਣੀ, ਉਸ ਨੇ ਜਲਦੀ ਨਾਲ ਉਸ ਵੱਲ ਮੂੰਹ ਕੀਤਾ ਤੇ ਉਹ ਬਹੁਤ ਬੁਰੀ ਤਰ੍ਹਾਂ ਘਬਰਾ ਗਿਆ, ਕਿਉਂਕਿ ਉਸ ਨੂੰ ਨਹੀਂ ਪਤਾ ਸੀ ਕਿ ਉਹ ਪ੍ਰੀਤ ਸੀ। ਉਹ ਭੱਜ ਕੇ ਬਾਹਰ ਗਈ ਤੇ ਬਾਹਰ ਆਉਂਦੇ ਹੀ ਉਸ ਦਾ ਦਿਲ ਜ਼ੋਰ-ਜ਼ੋਰ ਦੀ ਧੜਕ ਰਿਹਾ ਸੀ ਅਤੇ ਉਸ ਨੇ ਜਲਦੀ ਨਾਲ ਆਪਣੇ ਕੱਪੜੇ ਬਦਲੇ ਅਤੇ ਦਿਉਰ ਨੇ ਨਹਾ ਧੋ ਕੇ ਬਾਹਰ ਆਉਣ ਤੋਂ ਪਹਿਲਾਂ ਹੀ ਰੋਟੀ ਦਾ ਇੰਤਜ਼ਾਮ ਕਰਨ ਲੱਗੀ। ਰਵੀ ਰੇਖਾ ਦਾ ਨਾਂ ਲੈ ਕੇ ਉੱਚੀ-ਉੱਚੀ ਬੋਲ ਰਿਹਾ ਸੀ। ਪ੍ਰੀਤ ਨੂੰ ਬਹੁਤ ਸ਼ਰਮ ਆ ਰਹੀ ਸੀ ਅਤੇ ਉਸ ਦੀ ਆਵਾਜ਼ ਸੁਣ ਕੇ ਉਹ ਬਾਹਰ ਆਈ ਤੇ ਉਸ ਨੇ ਕਿਹਾ ਕਿ ਰਵੀ, ਉਹ ਪੇਕੇ ਗਈ ਹੈ, ਤੂੰ ਬੈਠ, ਮੈਂ ਰੋਟੀ ਲੈ ਕੇ ਆਉਂਦੀ ਹਾਂ। ਰਵੀ ਨੇ ਕਿਹਾ, ਮੈਨੂੰ ਤਾਂ ਯਾਦ ਹੀ ਨਹੀਂ ਰਿਹਾ ਕਿ ਅੱਜ ਉਹ ਪੇਕੇ ਜਾਣ ਵਾਲੀ ਸੀ। ਮੈਂ ਬਹੁਤ ਰੁੱਝਿਆ ਸੀ, ਇਸ ਲਈ ਉਸ ਦਾ ਫੋਨ ਹੀ ਨਹੀਂ ਚੁੱਕਿਆ। ਨਿਸ਼ਾ ਦਾ ਦਿਲ ਖੁਸ਼ ਸੀ, ਉਹ ਬੈਠ ਗਿਆ ਤੇ ਪ੍ਰੀਤ ਨੇ ਰੋਟੀ ਲਿਆ ਕੇ ਉਸ ਦੀਆਂ ਅੱਖਾਂ ਉੱਪਰ ਨਹੀਂ ਹੋ ਰਹੀਆਂ ਸਨ। ਰਵੀ ਨੇ ਪੁੱਛਿਆ, ਭਾਬੀ ਤੁਸੀਂ ਰੋਟੀ ਖਾਧੀ? ਤਾਂ ਉਹ ਕਹਿਣ ਲੱਗੀ, ਤੁਸੀਂ ਖਾ ਲਓ, ਮੈਂ ਬਾਅਦ ਵਿੱਚ ਖਾਂਦੀ ਹਾਂ। ਰਵੀ ਨੇ ਪ੍ਰੀਤ ਨੂੰ ਕਿਹਾ, ਭਾਬੀ ਸੌਰੀ, ਮੈਂ ਤੁਹਾਨੂੰ ਅੰਜਲੀ ਸਮਝ ਲਿਆ ਸੀ, ਮੇਰੇ ਤੋਂ ਗਲਤੀ ਹੋਈ। ਪ੍ਰੀਤ ਨੇ ਕਿਹਾ, ਕੋਈ ਗੱਲ ਨਹੀਂ, ਮੈਂ ਸਮਝ ਗਈ ਸੀ ਕਿ ਇਹ ਸਭ ਗਲਤੀ ਹੋਈ ਹੈ। ਤਾਂ ਉਹ ਕਹਿਣ ਲੱਗਾ ਕਿ ਜੇਕਰ ਤੁਸੀਂ ਮੈਨੂੰ ਮਾਫ਼ ਕਰ ਦਿੱਤਾ ਤਾਂ ਮੇਰੇ ਨਾਲ ਬੈਠ ਕੇ ਰੋਟੀ ਖਾਓ। ਉਸ ਨੇ ਕਿਹਾ, ਠੀਕ ਹੈ, ਤੇ ਫਿਰ ਦੋਨਾਂ ਨੇ ਰੋਟੀ ਖਾਧੀ ਤੇ ਉਸ ਤੋਂ ਬਾਅਦ ਬਹੁਤ ਗੱਲਾਂ ਕੀਤੀਆਂ। ਫਿਰ ਉਹ ਭਾਂਡੇ ਮਾਂਜਣ ਚਲੀ ਗਈ ਤੇ ਉਸ ਦੇ ਦਿਓਰ ਨੇ ਕਿਹਾ, ਭਾਬੀ ਸਵੇਰੇ ਕਰ ਲਈਂ, ਹੁਣ ਤੁਸੀਂ ਥੱਕ ਗਏ ਹੋਣੇ, ਜਾ ਕੇ ਆਰਾਮ ਕਰੋ। ਨਿਸ਼ਾ ਕਹਿਣ ਲੱਗੀ, ਨਹੀਂ ਦਿਓਰ ਜੀ, ਮੈਂ ਤਾਂ ਹੁਣੇ ਕਰ ਦਿੰਦੀ ਹਾਂ, ਜਦੋਂ ਤੱਕ ਮੈਂ ਸਾਰਾ ਕੰਮ ਨਹੀਂ ਕਰ ਲੈਂਦੀ ਮੈਨੂੰ ਚੈਨ ਨਹੀਂ ਆਉਂਦਾ। ਉਸ ਨੇ ਕਿਹਾ, ਭਾਬੀ ਮੈਂ ਤੁਹਾਡੀ ਮਦਦ ਕਰ ਦਿੰਦਾ। ਉਹ ਆਪਣੀ ਭਾਬੀ ਦੀ ਭਾਂਡੇ ਮਾਂਜਣ ਵਿੱਚ ਮਦਦ ਕਰ ਰਿਹਾ ਸੀ ਤੇ ਨਿਸ਼ਾ ਨੇ ਉਸ ਨੂੰ ਬਹੁਤ ਵਾਰੀ ਰੋਕਿਆ, ਪਰ ਉਹ ਨਾ ਮੰਨਿਆ। ਫਿਰ ਸਾਰਾ ਕੰਮ ਖਤਮ ਕਰਨ ਤੋਂ ਬਾਅਦ ਦੋਨਾਂ ਨੇ ਗੱਲਾਂ ਕੀਤੀਆਂ। ਨਿਸ਼ਾ ਕਹਿਣ ਲੱਗੀ, ਚੱਲ ਹੁਣ ਸੌਂ ਜਾ, ਰਾਤ ਬਹੁਤ ਹੋ ਗਈ ਹੈ। ਨਿਸ਼ਾ ਦਾ ਦਿਲ ਤਾਂ ਨਹੀਂ ਕਰ ਰਿਹਾ ਸੀ ਕਿ ਉਸ ਕੋਲੋਂ ਜਾਵੇ, ਉਸ ਦਾ ਦਿਲ ਕਰ ਰਿਹਾ ਸੀ ਕਿ ਉਹ ਉੱਥੇ ਹੋਰ ਬੈਠੇ ਤੇ ਆਪਣੇ ਦਿਓਰ ਨਾਲ ਗੱਲਾਂ ਕਰੇ। ਉਹ ਬੜੇ ਹੀ ਬੇਮਨ ਨਾਲ ਉੱਠ ਕੇ ਕਮਰੇ ਵਿੱਚ ਜਾਣ ਲੱਗੀ ਸੀ ਤਾਂ ਉਸ ਦਾ ਦਿਓਰ ਰਵੀ ਉਸ ਨੂੰ ਗੁੱਡ ਨਾਈਟ ਕਹਿ ਕੇ ਆਪਣੇ ਕਮਰੇ ਵਿੱਚ ਚਲਾ ਗਿਆ। ਸਵੇਰੇ ਪ੍ਰੀਤ ਰਵੀ ਦੇ ਉੱਠਣ ਤੋਂ ਪਹਿਲਾਂ ਸਾਰਾ ਕੰਮ ਖਤਮ ਕਰਕੇ ਨਾਸ਼ਤਾ ਬਣਾਉਣ ਲੱਗੀ ਤੇ ਜਦੋਂ ਰਵੀ ਬਾਹਰ ਆਇਆ ਤਾਂ ਕਹਿਣ ਲੱਗਾ, ਭਾਬੀ ਇੰਨੀ ਛੇਤੀ ਸਭ ਕੁਝ ਕਰਨ ਦੀ ਕੀ ਲੋੜ ਸੀ? ਤਾਂ ਪ੍ਰੀਤ ਕਹਿਣ ਲੱਗੀ, ਤੂੰ ਦਫ਼ਤਰ ਨਹੀਂ ਜਾਣਾ, ਕਿਤੇ ਦੇਰ ਨਾ ਹੋ ਜਾਵੇ। ਪਰ ਉਸ ਨੇ ਕਿਹਾ ਕਿ ਅੱਜ ਮੈਂ ਨਹੀਂ ਜਾਣਾ, ਅੱਜ ਮੈਂ ਸਾਰਾ ਦਿਨ ਘਰੇ ਤੁਹਾਡੇ ਨਾਲ ਹੀ ਰਵਾਂਗਾ। ਕੱਲ੍ਹ ਵੀ ਤੁਹਾਡੇ ਨਾਲ ਬਹੁਤ ਗੱਲਾਂ ਕਰਨੀਆਂ ਸੀ ਤੇ ਤੁਹਾਨੂੰ ਕੁਝ ਦੱਸਣਾ ਸੀ, ਪਰ ਮੈਂ ਭੁੱਲ ਹੀ ਗਿਆ, ਤੁਹਾਨੂੰ ਨੀਂਦ ਆ ਰਹੀ ਸੀ। ਨਿਸ਼ਾ ਨੇ ਕਿਹਾ, ਕੋਈ ਗੱਲ ਨਹੀਂ, ਤੁਸੀਂ ਨਹਾ ਲਓ, ਫਿਰ ਮੈਂ ਨਾਸ਼ਤਾ ਲਾਉਂਦੀ ਹਾਂ। ਰਵੀ ਨਹਾ ਕੇ ਆਇਆ, ਫਿਰ ਦੋਨਾਂ ਨੇ ਇਕੱਠੇ ਬੈਠ ਕੇ ਨਾਸ਼ਤਾ ਕੀਤਾ। ਉਸ ਦੇ ਦਿਓਰ ਨੇ ਕਿਹਾ, ਭਾਬੀ ਤੁਸੀਂ ਬਹੁਤ ਦਿਨਾਂ ਤੋਂ ਬਾਹਰ ਨਹੀਂ ਗਏ ਤੇ ਵੀਰਾ ਵੀ ਇੱਥੇ ਨਹੀਂ, ਸੋਚ ਰਿਹਾ ਤੁਹਾਨੂੰ ਕਿਤੇ ਘੁਮਾ ਲਿਆਵਾਂ, ਤੁਸੀਂ ਮੇਰੇ ਨਾਲ ਬਾਹਰ ਘੁੰਮਣ ਜਾਓਗੇ? ਨਿਸ਼ਾ ਨੇ ਕਿਹਾ, ਬਹੁਤ ਵਧੀਆ, ਮੈਨੂੰ ਤਾਂ ਕੋਈ ਇਤਰਾਜ਼ ਨਹੀਂ, ਜੇ ਤੇਰੀ ਘਰਵਾਲੀ ਨੂੰ ਪਤਾ ਲੱਗਾ ਤਾਂ ਫੇਰ ਕੀ ਬਣੂ? ਰਵੀ ਕਹਿਣ ਲੱਗਾ, ਤੁਸੀਂ ਚਿੰਤਾ ਨਾ ਕਰੋ, ਮੈਨੂੰ ਇੰਨਾ ਵੀ ਹੱਕ ਨਹੀਂ ਕਿ ਮੈਂ ਤੁਹਾਨੂੰ ਬਾਹਰ ਘੁਮਾ ਕੇ ਲਿਆਵਾਂ, ਫਿਰ ਤੁਹਾਨੂੰ ਫਿਲਮ ਵੀ ਵਿਖਾਉਣੀ ਹੈ ਤੇ ਕਿਸੇ ਹੋਟਲ ਵਿੱਚ ਆਪਾਂ ਰੋਟੀ ਵੀ ਖਾਵਾਂਗੇ। ਸ਼ਾਮ ਹੋ ਗਈ ਸੀ ਤੇ ਉਹਨਾਂ ਨੇ ਬਹੁਤ ਸਮਾਨ ਖਰੀਦਿਆ। ਉਸ ਤੋਂ ਬਾਅਦ ਰਵੀ ਨੇ ਰਾਤ ਦੀ ਰੋਟੀ ਬਾਹਰ ਹੀ ਖਾਈ ਤੇ ਫਿਰ ਘਰ ਵਾਪਸ ਆ ਹੀ ਰਹੇ ਸੀ ਕਿ ਇੰਨੇ ਵਿੱਚ ਉਸ ਦੇ ਘਰ ਵਾਲੇ ਦਾ ਫੋਨ ਆ ਗਿਆ। ਨਿਸ਼ਾ ਨੇ ਉਸ ਦਾ ਫੋਨ ਚੁੱਕਿਆ ਤੇ ਉਸ ਨਾਲ ਗੱਲਾਂ ਕਰਨ ਲੱਗੀ। ਇੰਨੇ ਵਿੱਚ ਉਸ ਦੇ ਦਿਓਰ ਨੇ ਉਸ ਨੂੰ ਕਿਹਾ, ਭਾਬੀ ਗੱਡੀ ਵਿੱਚ ਬੈਠੋ, ਘਰ ਚੱਲਦੇ ਹਾਂ। ਥੋੜ੍ਹੇ ਚਿਰ ਵਿੱਚ ਨਿਸ਼ਾ ਨੇ ਕਿਹਾ, ਮੈਂ ਤੁਹਾਨੂੰ ਫੇਰ ਗੱਲ ਕਰਦੀ ਹਾਂ, ਹਾਲੇ ਮੈਂ ਬਹੁਤ ਬਿਜ਼ੀ ਹਾਂ। ਉਸ ਦੀ ਗੱਲ ਸੁਣੇ ਬਿਨਾਂ ਹੀ ਉਸ ਨੇ ਫੋਨ ਕੱਟ ਦਿੱਤਾ। ਅਜਿਹਾ ਨਿਸ਼ਾ ਨੇ ਪਹਿਲੀ ਵਾਰੀ ਕੀਤਾ ਸੀ ਤੇ ਉਸ ਦੇ ਘਰ ਵਾਲੇ ਨੂੰ ਬੜਾ ਅਜੀਬ ਲੱਗ ਰਿਹਾ ਸੀ। ਉਸ ਨੂੰ ਕਿਸੇ ਦੀ ਆਵਾਜ਼ ਸੁਣਾਈ ਦਿੱਤੀ। ਸੋਚਣ ਲੱਗਾ, ਉਹ ਕਿਸ ਨਾਲ ਗਈ ਹੈ, ਆਖਰ ਉਹ ਆਦਮੀ ਕੌਣ ਸੀ? ਫਿਰ ਉਸ ਨੇ ਸੋਚਿਆ ਕਿ ਫੋਨ ਕਰੂਗੀ ਉਦੋਂ ਪੁੱਛ ਲਾਂਗਾ ਕਿ ਕਿਸ ਨਾਲ ਗਈ ਸੀ। ਰਾਤ ਨੂੰ ਨਿਸ਼ਾ ਆਪਣੇ ਦਿਓਰ ਦੇ ਨਾਲ ਗੱਲਾਂ ਕਰ ਰਹੀ ਸੀ। ਜਦੋਂ ਕਮਰੇ ਵਿੱਚ ਜਾਣ ਲੱਗੀ ਤਾਂ ਰਵੀ ਨੇ ਕਿਹਾ ਕਿ ਅੱਜ ਮੈਂ ਵੀਰੇ ਦੀ ਕਮੀ ਪੂਰੀ ਕਰ ਦਿੱਤੀ। ਤਾਂ ਕਹਿਣ ਲੱਗੀ ਕਿ ਤੁਸੀਂ ਬਹੁਤ ਚੰਗੇ ਹੋ। ਫਿਰ ਉਹ ਕਹਿਣ ਲੱਗੀ, ਤੂੰ ਕਮੀ ਕਿੱਦਾਂ ਪੂਰੀ ਕਰ ਸਕਦਾ?
ਉਹ ਤਾਂ ਮੇਰੇ ਵੱਸ ਵਿੱਚ ਵੀ ਨਹੀਂ। ਪ੍ਰੀਤ ਸੰਗਣ ਲੱਗੀ ਅਤੇ ਉਸਨੇ ਕਿਹਾ, ਜਿੰਨਾ ਤੇਰਾ ਹੱਕ ਹੈ ਓਨਾ ਹੀ ਤੇਰੇ ਭਰਾ ਦਾ। ਤੇ ਫਿਰ ਸ਼ਰਾਰਤੀ ਹਾਸੀ ਨਾਲ ਹੱਸੀ। ਰਵੀ ਸਮਝ ਗਿਆ ਸੀ। ਥੋੜ੍ਹੇ ਚਿਰ ਬਾਅਦ ਉਸਨੇ ਕਿਹਾ ਕਿ ਚਲੋ ਭਾਬੀ, ਬਹੁਤ ਰਾਤ ਹੋ ਗਈ। ਨਿਸ਼ਾ ਉੱਠ ਕੇ ਚਲੀ ਗਈ, ਪਰ ਉਸ ਨੂੰ ਬਹੁਤ ਬੁਰਾ ਲੱਗ ਰਿਹਾ ਸੀ, ਕਿਉਂਕਿ ਉਸਨੇ ਆਪਣੀ ਇੱਛਾ ਰਵੀ ਨੂੰ ਸਾਫ਼ ਦੱਸ ਦਿੱਤੀ, ਪਰ ਉਹ ਸਮਝਿਆ ਹੀ ਨਹੀਂ। ਸਵੇਰੇ ਉਸਦੇ ਘਰ ਵਾਲੇ ਦਾ ਫੋਨ ਆਇਆ ਤੇ ਜਦੋਂ ਨਿਸ਼ਾ ਨੂੰ ਪੁੱਛਿਆ ਕਿ ਕੱਲ੍ਹ ਤੂੰ ਕਿਸ ਦੇ ਨਾਲ ਗਈ ਸੀ, ਕਿਸ ਦੀ ਗੱਡੀ ਵਿੱਚ ਸੀ, ਤਾਂ ਉਸਨੇ ਪੁੱਛਿਆ। ਉਸਨੇ ਕਿਹਾ, ਕੀ ਮਤਲਬ? ਜਦੋਂ ਮੈਂ ਤੁਹਾਨੂੰ ਫੋਨ ਕੀਤਾ ਤਾਂ ਆਦਮੀ ਦੀ ਆਵਾਜ਼ ਆ ਰਹੀ ਸੀ, ਜਿਸ ਦੇ ਬੁਲਾਉਣ 'ਤੇ ਤੂੰ ਫੋਨ ਹੀ ਕੱਟ ਦਿੱਤਾ। ਉਸ ਨੇ ਕਿਹਾ, ਮੈਂ ਰਵੀ ਦੇ ਨਾਲ ਦਵਾਈ ਲੈਣ ਗਈ ਸੀ, ਮੇਰੀ ਸਿਹਤ ਠੀਕ ਨਹੀਂ। ਉਸ ਦਾ ਘਰ ਵਾਲਾ ਕਹਿਣ ਲੱਗਾ, ਤੈਨੂੰ ਕੀ ਹੋਇਆ? ਉਹ ਬਹੁਤ ਬੁਰੀ ਤਰ੍ਹਾਂ ਘਬਰਾ ਗਿਆ ਸੀ ਤੇ ਉਸ ਨੇ ਕਿਹਾ ਕਿ ਤੁਸੀਂ ਚਿੰਤਾ ਨਾ ਕਰੋ, ਇਸ ਲਈ ਮੈਂ ਤੁਹਾਨੂੰ ਨਹੀਂ ਦੱਸਿਆ ਸੀ। ਦਰਅਸਲ ਮੇਰੀ ਸਿਹਤ ਖਰਾਬ ਹੋ ਗਈ ਸੀ ਤੇ ਰਵੀ ਮੈਨੂੰ ਡਾਕਟਰ ਕੋਲ ਲੈ ਗਿਆ, ਮੈਨੂੰ ਬੁਖਾਰ ਸੀ। ਉਸ ਦੇ ਘਰ ਵਾਲੇ ਨੇ ਕਿਹਾ, ਤੂੰ ਆਪਣਾ ਧਿਆਨ ਰੱਖ ਤੇ ਦਵਾਈ ਟਾਈਮ 'ਤੇ ਲੈ, ਫਿਰ ਤੋਂ ਡਾਕਟਰ ਨੂੰ ਜ਼ਰੂਰ ਵਿਖਾ ਦੇਈਂ। ਉਸ ਨੇ ਦਿਓਰ ਦੇ ਜਾਣ ਤੋਂ ਪਹਿਲਾਂ ਸਾਰਾ ਕੰਮ ਕਰ ਲਿਆ। ਹੁਣ ਰਵੀ ਦਫ਼ਤਰ ਚਲਾ ਗਿਆ ਸੀ, ਪਰ ਨਿਸ਼ਾ ਦਾ ਦਿਲ ਨਹੀਂ ਲੱਗ ਰਿਹਾ ਸੀ। ਉਸ ਦੇ ਅਰਮਾਨ ਮਚਲ ਰਹੇ ਸੀ। ਉਸ ਨੇ ਰਵੀ ਨੂੰ ਫੋਨ ਕੀਤਾ ਤੇ ਕਿਹਾ ਕਿ ਭਾਬੀ, ਕੀ ਹੋਇਆ? ਉਹ ਕਹਿਣ ਲੱਗੀ, ਬਸ ਤੇਰੀ ਯਾਦ ਆ ਰਹੀ ਸੀ, ਮੈਂ ਤੇਰੇ ਨਾਲ ਸਮਾਂ ਬਿਤਾਉਣਾ ਚਾਹੁੰਦੀ ਸੀ, ਮੈਨੂੰ ਤੇਰੇ ਨਾਲ ਬਹੁਤ ਵਧੀਆ ਲੱਗਦਾ। ਉੱਧਰੋਂ ਉਸ ਦੇ ਘਰ ਵਾਲੇ ਦਾ ਫੋਨ ਆ ਰਿਹਾ ਸੀ, ਪਰ ਉਹ ਚੁੱਕ ਹੀ ਨਹੀਂ ਰਹੀ ਸੀ। ਰਵੀ ਦੇ ਨਾਲ ਗੱਲਾਂ ਦੇ ਵਿੱਚ ਪੂਰੀ ਤਰ੍ਹਾਂ ਮਸਤ ਸੀ। ਪਿਛਲੇ ਇੱਕ ਘੰਟੇ ਤੋਂ ਫੋਨ ਕਰ ਰਿਹਾ ਸੀ, ਪਰ ਨਿਸ਼ਾ ਦਾ ਫੋਨ ਬਿਜ਼ੀ ਆ ਰਿਹਾ ਸੀ। ਇਸ ਤੋਂ ਪਹਿਲਾਂ ਕਦੀ ਨਿਸ਼ਾ ਦਾ ਫੋਨ ਇੰਨਾ ਬਿਜ਼ੀ ਨਹੀਂ ਆਉਂਦਾ ਸੀ। ਉਹ ਥੋੜ੍ਹੇ ਚਿਰ ਵਿੱਚ ਹੀ ਉਸ ਨੂੰ ਬੈਕ ਕਾਲ ਕਰ ਲੈਂਦੀ ਸੀ, ਪਰ ਅੱਜ ਪੂਰਾ ਦਿਨ ਨਿਕਲ ਗਿਆ। ਉਸ ਦਾ ਘਰ ਵਾਲਾ ਫੋਨ ਉਡੀਕ ਰਿਹਾ ਸੀ, ਪਰ ਨਿਸ਼ਾ ਨੇ ਫੋਨ ਹੀ ਨਾ ਕੀਤਾ। ਉਸ ਨੂੰ ਚਿੰਤਾ ਹੋਈ ਤੇ ਉੱਧਰੋਂ ਰਵੀ ਆ ਗਿਆ ਤੇ ਆਉਂਦੇ ਹੀ ਨਹਾਉਣ ਚਲਾ ਗਿਆ ਤੇ ਫਰੈਸ਼ ਹੋ ਕੇ ਆਇਆ। ਨਿਸ਼ਾ ਨੇ ਉਸ ਨੂੰ ਆਵਾਜ਼ ਮਾਰੀ ਤੇ ਉਸ ਨੂੰ ਰੋਟੀ ਲਿਆਉਣ ਨੂੰ ਕਿਹਾ, ਤਾਂ ਨਿਸ਼ਾ ਤੇ ਉਸ ਦੋਨਾਂ ਨੇ ਰੋਟੀ ਖਾਧੀ। ਉਸ ਨੇ ਆਪਣੇ ਹੱਥਾਂ ਨਾਲ ਰਵੀ ਨੂੰ ਆਈਸਕ੍ਰੀਮ ਖਵਾਈ। ਦੋਨੋਂ ਮਿਲ ਕੇ ਆਈਸਕ੍ਰੀਮ ਖਾ ਰਹੇ ਸਨ ਤੇ ਗੱਲਾਂ ਕਰ ਰਹੇ ਸੀ। ਰਵੀ ਨੇ ਪੁੱਛਿਆ, ਭਾਬੀ, ਹੁਣ ਤਾਂ ਤੁਹਾਨੂੰ ਵੀਰੇ ਦੀ ਯਾਦ ਨਹੀਂ ਆ ਰਹੀ? ਤਾਂ ਉਸ ਨੇ ਕਿਹਾ, ਨਹੀਂ, ਮੈਨੂੰ ਨਹੀਂ ਆ ਰਹੀ। ਅੱਜ ਤਾਂ ਮੈਂ ਪੂਰਾ ਦਿਨ ਉਹਨਾਂ ਨੂੰ ਫੋਨ ਵੀ ਨਹੀਂ ਕੀਤਾ। ਉਸ ਦਾ ਦਿਓਰ ਮੁਸਕਰਾਉਣ ਲੱਗਾ ਤੇ ਹੱਥਾਂ ਵਿੱਚ ਹੱਥ ਲੈਂਦੇ ਕਿਹਾ ਕਿ ਤੁਸੀਂ ਚਾਹੋ ਤਾਂ ਮੈਂ ਵੀਰੇ ਦੀ ਕਮੀ ਪੂਰੀ ਕਰ ਸਕਦਾ। ਨਿਸ਼ਾ ਸੁਣ ਕੇ ਸੰਗਣ ਲੱਗੀ ਤੇ ਸ਼ਰਮ ਨਾਲ ਪਾਣੀ ਪਾਣੀ ਹੋ ਗਈ। ਉਹ ਰਵੀ ਦਾ ਇਸ਼ਾਰਾ ਸਮਝ ਗਈ ਸੀ। ਉਹ ਹੁਣ ਬਹੁਤ ਸੋਚ ਰਹੀ ਸੀ ਤੇ ਆਪਣੇ ਕਮਰੇ ਵਿੱਚ ਜਾਵੇ ਤੇ ਦਿਓਰ ਵੀ ਸਮਝ ਗਿਆ ਸੀ ਕਿ ਆਖਰ ਚਾਹੁੰਦੀ ਕੀ ਹੈ। ਉਸ ਤੋਂ ਬਾਅਦ ਉਸ ਦੇ ਦਿਓਰ ਨੇ ਉਸ ਨੂੰ ਆਪਣੀਆਂ ਬਾਹਾਂ ਵਿੱਚ ਚੁੱਕਿਆ ਤੇ ਕਮਰੇ ਵਿੱਚ ਲੈ ਗਿਆ। ਉਹ ਬਹੁਤ ਜ਼ਿਆਦਾ ਖੁਸ਼ ਸੀ। ਉਸ ਦੀ ਬੜੀ ਪੁਰਾਣੀ ਇੱਛਾ ਪੂਰੀ ਹੋਣ ਜਾ ਰਹੀ ਸੀ। ਘਰ ਵਾਲੇ ਤੋਂ ਦੂਰ ਰਹਿਣ ਕਰਕੇ ਉਸ ਦਾ ਦਿਲ ਨਹੀਂ ਲੱਗਦਾ ਸੀ। ਫਿਰ ਉਸਨੇ ਕਿਹਾ ਕਿ ਅੱਜ ਮੈਂ ਸਾਰੀ ਕਮੀ ਪੂਰੀ ਕਰ ਦੇਣੀ ਹੈ।
ਨਿਸ਼ਾ ਬੈੱਡ 'ਤੇ ਸੀ। ਦੋਨਾਂ ਨੇ ਮਿਲ ਕੇ ਆਪਣੇ ਹੀ ਖੇਡ ਖੇਡੇ। ਕਮਰੇ ਤੋਂ ਬਾਹਰ ਤੱਕ ਨਿਸ਼ਾ ਦੀਆਂ ਆਵਾਜ਼ਾਂ ਸੀ। ਕਿਸੇ ਨੇ ਦਰਵਾਜ਼ਾ ਖੜਕਾਇਆ, ਬੱਤੀ ਜਗਾਈ। ਉਹ ਤੇ ਉਸ ਦਾ ਦਿਓਰ ਪੂਰੀ ਮਸਤੀ ਵਿੱਚ ਸੀ। ਉਹਨਾਂ ਨੂੰ ਕੋਈ ਹੋਸ਼ ਨਹੀਂ ਸੀ ਕਿ ਕਦੋਂ ਦਰਵਾਜ਼ਾ ਖੁੱਲ੍ਹਾ ਤੇ ਕਦੋਂ ਬੱਤੀ ਜਗੀ। ਫਿਰ ਜਦੋਂ ਨਜ਼ਰ ਪਈ ਤਾਂ ਹੋਸ਼ ਉੱਡ ਗਏ। ਉੱਥੇ ਕੋਈ ਹੋਰ ਨਹੀਂ ਸਗੋਂ ਨਿਸ਼ਾ ਦਾ ਘਰ ਵਾਲਾ ਸੀ। ਉਹ ਆਪਣੇ ਆਪ ਨੂੰ ਚਾਦਰ ਨਾਲ ਢੱਕਣ ਲੱਗੀ। ਉਸ ਦੇ ਦਿਓਰ ਨੇ ਭੱਜ ਕੇ ਕੱਪੜੇ ਪਾਉਣੇ ਸ਼ੁਰੂ ਕੀਤੇ ਤੇ ਉਸ ਦੇ ਘਰ ਵਾਲੇ ਦੀਆਂ ਅੱਖਾਂ ਗੁੱਸੇ ਵਿੱਚ ਲਾਲ ਸੀ। ਉਸ ਨੇ ਜ਼ੋਰਦਾਰ ਥੱਪੜ ਰਵੀ ਦੇ ਮੂੰਹ 'ਤੇ ਮਾਰਿਆ ਤੇ ਕਿਹਾ, ਮੈਂ ਕਦੇ ਸੋਚਿਆ ਵੀ ਨਹੀਂ ਸੀ ਕਿ ਤੂੰ ਮੇਰੀ ਘਰਵਾਲੀ ਨਾਲ ਇੱਦਾਂ ਕਰੇਂਗਾ। ਉਹ ਆਪਣੇ ਘਰਵਾਲੇ ਨੂੰ ਵੇਖ ਕੇ ਕਹਿਣ ਲੱਗੀ, ਦੇਖੋ, ਤੁਸੀਂ ਬਿਲਕੁਲ ਸਹੀ ਸਮੇਂ 'ਤੇ ਆਏ ਹੋ। ਇਹ ਮੇਰੇ ਨਾਲ ਜ਼ਬਰਦਸਤੀ ਕਰ ਰਿਹਾ ਸੀ। ਜਿੱਦਾਂ ਹੀ ਉਸ ਨੇ ਰਵੀ ਦੀ ਸੁਣਿਆ ਤਾਂ ਉਸ ਦੇ ਹੋਸ਼ ਉੱਡ ਗਏ। ਕਹਿਣ ਲੱਗਾ, ਭਾਬੀ, ਕਿੱਦਾਂ ਦੀਆਂ ਗੱਲਾਂ ਕਰ ਰਹੇ ਹੋ? ਤੁਹਾਡੀ ਮਰਜ਼ੀ ਨਾਲ ਤਾਂ ਸਭ ਕੁਝ ਹੋਇਆ। ਤੁਸੀਂ ਆਪ ਚਾਹੁੰਦੇ ਸੀ ਕਿ ਮੈਂ ਤੁਹਾਡੇ ਨਾਲ ਸਭ ਕੁਝ ਕਰਾਂ। ਉਸ ਨੇ ਸਭ ਗੱਲਾਂ ਤੋਂ ਇਨਕਾਰ ਕਰ ਦਿੱਤਾ ਤੇ ਰੋਣ ਲੱਗੀ। ਉਸ ਦਾ ਘਰ ਵਾਲਾ ਉਸ ਕੋਲ ਆਇਆ ਤੇ ਦੇਖ ਕੇ ਉਸ ਨੂੰ ਹੋਰ ਉੱਚੀ ਹੋ ਗਈ। ਉਸ ਨੇ ਉਸ ਦੇ ਮੂੰਹ 'ਤੇ ਜ਼ੋਰਦਾਰ ਥੱਪੜ ਮਾਰਿਆ ਤੇ ਕਿਹਾ ਕਿ ਤੈਨੂੰ ਮੈਂ ਬੇਵਕੂਫ ਲੱਗਦਾ? ਤੂੰ ਜੋ ਕਹੇਂਗੀ ਮੈਂ ਸੱਚ ਮੰਨ ਲਾਂਗਾ? ਮੈਂ ਤੇਰੀਆਂ ਤੇ ਰਵੀ ਦੀਆਂ ਗੱਲਾਂ ਸੁਣੀਆਂ। ਸ਼ਾਇਦ ਤੈਨੂੰ ਯਾਦ ਨਹੀਂ ਹੋਣਾ ਕਿ ਇਸ ਘਰ ਦੀ ਦੂਜੀ ਚਾਬੀ ਮੇਰੇ ਕੋਲ ਹੈ, ਕਿਉਂਕਿ ਮੈਂ ਜਦੋਂ ਵੀ ਆਉਣਾ ਰਾਤ ਨੂੰ ਹੀ ਆਉਣਾ, ਤਾਂ ਘਰ ਵਿੱਚ ਕਿਸੇ ਨੂੰ ਤੰਗ ਨਾ ਕਰਾਂ, ਇਸ ਲਈ ਇੱਕ ਚਾਬੀ ਮੇਰੇ ਕੋਲ ਹੈ। ਤੂੰ ਮੇਰਾ ਫੋਨ ਨਹੀਂ ਚੱਕਿਆ ਤੇ ਕਿਹਾ ਸੀ ਸਿਹਤ ਠੀਕ ਨਹੀਂ। ਮੈਨੂੰ ਚਿੰਤਾ ਹੋਈ। ਫਿਰ ਤੇਰਾ ਫੋਨ ਬਿਜ਼ੀ ਸੀ, ਫੋਨ ਸਵਿੱਚ ਆਫ ਹੋ ਗਿਆ। ਮੈਨੂੰ ਤੇਰੀ ਚਿੰਤਾ ਹੋਰ ਹੋ ਗਈ, ਇਸ ਲਈ ਮੈਂ ਕਾਹਲੀ ਵਿੱਚ ਛੁੱਟੀ ਲੈ ਕੇ ਆਇਆ। ਆਉਂਦੇ ਹੀ ਮੈਨੂੰ ਰਾਤ ਹੋ ਗਈ ਤੇ ਜਿੱਦਾਂ ਹੀ ਮੈਂ ਘਰ ਦਾ ਦਰਵਾਜ਼ਾ ਖੋਲ੍ਹਿਆ, ਸਿੱਧਾ ਆਪਣੇ ਕਮਰੇ ਵਿੱਚ ਗਿਆ ਤੇ ਤੈਨੂੰ ਵੇਖਿਆ, ਤੂੰ ਉੱਥੇ ਹੈ ਹੀ ਨਹੀਂ ਸੀ। ਫਿਰ ਰਸੋਈ ਵਿੱਚ ਵੇਖਿਆ, ਫਿਰ ਮੈਨੂੰ ਰਵੀ ਦੇ ਕਮਰੇ ਵਿੱਚੋਂ ਆਵਾਜ਼ਾਂ ਆ ਰਹੀਆਂ ਸੀ, ਜਦੋਂ ਕਿ ਤੂੰ ਦੱਸਿਆ ਸੀ ਕਿ ਰੇਖਾ ਤਾਂ ਪੇਕੇ ਗਈ ਹੋਈ ਹੈ। ਪਹਿਲਾਂ ਮੈਨੂੰ ਲੱਗਾ ਕਿ ਸ਼ਾਇਦ ਤੂੰ ਹੋਵੇਂ, ਪਰ ਮੇਰਾ ਦਿਲ ਨਹੀਂ ਲੱਗਾ। ਮੈਂ ਸੋਚ ਵੀ ਨਹੀਂ ਸਕਦਾ ਸੀ। ਫਿਰ ਮੈਂ ਸੋਚਿਆ ਰਵੀ ਕਿਸੇ ਕੁੜੀ ਨੂੰ ਲੈ ਕੇ ਆਇਆ ਹੋਣਾ। ਅੱਜ ਮੈਂ ਰਵੀ ਨੂੰ ਰੰਗੇ ਹੱਥੀਂ ਫੜਾਂਗਾ ਤੇ ਉਸ ਨੂੰ ਗਲਤੀ ਦਾ ਅਹਿਸਾਸ ਕਰਾਊਂਗਾ। ਪਰ ਜਦੋਂ ਦਰਵਾਜ਼ਾ ਖੋਲ੍ਹਿਆ ਤਾਂ ਸਾਹਮਣੇ ਦਾ ਨਜ਼ਾਰਾ ਵੇਖ ਕੇ ਮੈਨੂੰ ਮੇਰੀ ਹੀ ਗਲਤੀ ਦਾ ਅਹਿਸਾਸ ਹੋ ਗਿਆ। ਤੁਸੀਂ ਇੱਕ ਦੂਜੇ ਵਿੱਚ ਇੰਨੀ ਬੁਰੀ ਤਰ੍ਹਾਂ ਮਸਤ ਸੀ ਕਿ ਪਿਛਲੇ 5 ਮਿੰਟ ਤੋਂ ਮੈਂ ਇੱਥੇ ਖੜ੍ਹਾ ਤੁਹਾਡਾ ਗੰਦਾ ਖੇਲ ਦੇਖ ਰਿਹਾ ਸੀ ਤੇ ਤੁਹਾਨੂੰ ਪਤਾ ਵੀ ਨਹੀਂ। ਉਸ ਵਿੱਚੋਂ ਕਿਤੇ ਵੀ ਇੱਦਾਂ ਨਹੀਂ ਲੱਗਦਾ ਸੀ ਕਿ ਰਵੀ ਨੇ ਤੇਰੇ ਨਾਲ ਧੱਕਾ ਕੀਤਾ। ਉਸ ਦਾ ਘਰ ਵਾਲਾ ਕਹਿ ਰਿਹਾ ਸੀ, ਤੂੰ ਮੇਰੇ ਭਰਾ ਕਹਿਣ ਦੇ ਲਾਇਕ ਨਹੀਂ। ਉਸ ਤੋਂ ਬਾਅਦ ਉੱਥੋਂ ਚਲਾ ਗਿਆ ਤੇ ਸਵੇਰੇ ਉਸ ਦੀ ਦਰਾਣੀ ਆਈ। ਉਸ ਦੇ ਨਾਲ ਉਸ ਦਾ ਘਰ ਵਾਲਾ ਵੀ ਸੀ ਅਤੇ ਉਸ ਦੀ ਘਰਵਾਲੀ ਨੂੰ ਉਸ ਨੇ ਸਭ ਦੱਸ ਦਿੱਤਾ ਕਿ ਉਹਨਾਂ ਨੇ ਪਿੱਛੋਂ ਕੀ ਕੀਤਾ। ਰੇਖਾ ਰੋ ਰਹੀ ਸੀ ਤੇ ਆਪਣੇ ਘਰ ਵਾਲੇ ਨੂੰ ਕਹਿ ਰਹੀ ਸੀ ਕਿ ਆਖਰ ਮੇਰੇ ਪਿਆਰ ਵਿੱਚ ਕੀ ਕਮੀ ਸੀ? ਜੇ ਮੈਂ ਕੁਝ ਦਿਨਾਂ ਲਈ ਪੇਕੇ ਗਈ, ਤੁਹਾਨੂੰ ਇਹ ਸਭ ਕੁਝ ਕਰਨ ਦੀ ਕੀ ਲੋੜ ਪੈ ਗਈ? ਤੁਸੀਂ ਆਪਣੇ ਹੀ ਭਰਾ ਦੀ ਘਰਵਾਲੀ ਦੇ ਨਾਲ ਇਹ ਸਭ ਕੁਝ ਕੀਤਾ। ਤੁਸੀਂ ਸਾਡੇ ਦੋਨਾਂ ਦਾ ਯਕੀਨ ਤੋੜ ਦਿੱਤਾ।
ਉਸ ਦੀ ਦਰਾਣੀ ਨੇ ਸਮਾਨ ਪੈਕ ਕੀਤਾ। ਰਵੀ ਉਸ ਨੂੰ ਰੋਕ ਰਿਹਾ ਸੀ ਤੇ ਕਹਿ ਰਿਹਾ ਸੀ, ਮੈਨੂੰ ਮਾਫ਼ ਕਰ ਦੇ, ਅੱਜ ਤੋਂ ਬਾਅਦ ਮੈਂ ਗਲਤੀ ਨਹੀਂ ਕਰਾਂਗਾ। ਪਰ ਨਿਸ਼ਾ ਨੇ ਕਿਹਾ, ਇਹ ਗਲਤੀ ਨਹੀਂ, ਇਹ ਜਾਣ ਬੁੱਝ ਕੇ ਕੀਤਾ ਹੋਇਆ ਗੁਨਾਹ ਹੈ, ਇਸ ਲਈ ਇਸ ਦੀ ਕੋਈ ਮਾਫ਼ੀ ਨਹੀਂ। ਅੱਜ ਤੋਂ ਬਾਅਦ ਤੂੰ ਆਜ਼ਾਦ ਹੈ, ਚਾਹੇ ਜੋ ਕਰ ਤੇ ਮੈਨੂੰ ਛੇਤੀ ਤਲਾਕ ਦੇ ਕਾਗਜ਼ ਭੇਜ ਦੀਂ, ਮੈਂ ਤੇਰੇ ਨਾਲ ਨਹੀਂ ਰਹਿਣਾ। ਉਸ ਤੋਂ ਬਾਅਦ ਉਹ ਆਪਣੇ ਪੇਕੇ ਚਲੀ ਗਈ। ਉੱਧਰੋਂ ਪ੍ਰੀਤ ਦਾ ਘਰ ਵਾਲਾ ਉਸ ਨੂੰ ਛੱਡ ਕੇ ਚਲਾ ਗਿਆ ਤੇ ਤਲਾਕ ਦੇ ਦਿੱਤਾ। ਹੁਣ ਨਿਸ਼ਾ ਤੇ ਉਸ ਦਾ ਦਿਓਰ ਕਿਸੇ ਵੀ ਥਾਂ ਦੇ ਨਾ ਰਹੇ। ਉਸ ਨੇ ਪਹਿਲਾਂ ਹੀ ਆਪਣੇ ਘਰ ਵਾਲੇ ਨੂੰ ਕਹਿ ਦਿੱਤਾ ਸੀ, ਰਵੀ ਨੇ ਮੇਰੇ ਨਾਲ ਧੱਕਾ ਕੀਤਾ, ਜਿਸ ਕਰਕੇ ਰਵੀ ਵੀ ਉਸ ਤੋਂ ਨਫ਼ਰਤ ਕਰ ਰਿਹਾ ਸੀ ਤੇ ਉਹ ਵੀ ਉਸ ਕੋਲ ਨਹੀਂ ਰਹਿ ਰਿਹਾ ਸੀ। ਦੋਨੋਂ ਆਪਣੀ ਕਿਸਮਤ ਤੇ ਰੋ ਰਹੇ ਸੀ। ਉਹ ਆਪਣੀ ਆਪਣੀ ਥਾਂ ਚਲੇ ਗਏ। ਉਸ ਦੀ ਦਰਾਣੀ ਆਪਣੇ ਪੇਕੇ ਚਲੀ ਗਈ ਤੇ ਉਸ ਦਾ ਘਰ ਵਾਲਾ ਆਪਣੇ ਕੰਮ ਤੇ। ਹੁਣ ਉਹ ਪੂਰੀ ਤਰ੍ਹਾਂ ਬਰਬਾਦ ਸੀ। ਆਪਣੀ ਜ਼ਿੰਦਗੀ ਪੇਕੇ ਗੁਜ਼ਾਰ ਰਹੀ ਸੀ। ਪੇਕੇ ਜ਼ਿਆਦਾ ਅਮੀਰ ਨਹੀਂ ਸੀ, ਭਾਬੀਆਂ ਬਹੁਤ ਕੰਮ ਕਰਵਾਉਂਦੀਆਂ ਤੇ ਮਿਹਣੇ ਮਾਰਦੀਆਂ ਤੇ ਸਾਰਾ ਕੰਮ ਉਸ ਨੂੰ ਕਰਨਾ ਪੈਂਦਾ। ਇਸ ਤਰ੍ਹਾਂ ਉਸ ਦਾ ਹੱਸਦਾ ਖੇਲਦਾ ਪਰਿਵਾਰ ਬਰਬਾਦ ਹੋ ਗਿਆ ਤੇ ਅੱਜ ਇਸ ਗੱਲ ਨੂੰ 3 ਸਾਲ ਹੋ ਗਏ। ਨਿਸ਼ਾ ਦਾ ਦਿਓਰ ਰਵੀ ਨਸ਼ੇ ਵਿੱਚ ਰਹਿੰਦਾ ਹੈ ਕਿਉਂਕਿ ਉਸ ਦਾ ਪਰਿਵਾਰ ਦੂਰ ਹੋ ਗਿਆ। ਦੋਸਤੋ, ਰਿਸ਼ਤੇ ਵਿਸ਼ਵਾਸ ਦੇ ਨਾਲ ਹੁੰਦੇ ਨੇ, ਇਹ ਇੱਕ ਡੋਰ 'ਚ ਬੰਨੇ ਹੁੰਦੇ ਨੇ। ਰਿਸ਼ਤਿਆਂ ਨੂੰ ਧੋਖਾ ਨਹੀਂ ਦੇਣਾ ਚਾਹੀਦਾ, ਉਸ ਦੇ ਨਤੀਜੇ ਗਲਤ ਹੀ ਹੁੰਦੇ ਨੇ। ਜੋ ਲੋਕ ਤੁਹਾਨੂੰ ਪਿਆਰ ਕਰਦੇ ਨੇ, ਉਹਨਾਂ ਦੀ ਇੱਜ਼ਤ ਕਰੋ। ਜੀਵਨ ਸਾਥੀ ਬਹੁਤ ਮੁਸ਼ਕਲ ਨਾਲ ਮਿਲਦੇ ਨੇ, ਉਹਨਾਂ ਦੀ ਕਦਰ ਕਰੋ, ਆਪਣੇ ਰਿਸ਼ਤਿਆਂ ਨੂੰ ਸਾਂਭ ਕੇ ਰੱਖੋ। ਕਹਾਣੀ ਚੰਗੀ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਕਰਿਓ। ਧੰਨਵਾਦ ਜੀ ਸਾਰਿਆਂ ਦਾ।